ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਦਿਨਾਂ ਤੋਂ ਸਿਹਤ ਖਰਾਬ ਚੱਲ ਰਹੀ ਹੈ ਤੇ ਜ਼ਿਆਦਾ ਕੰਮ ਨੂੰ ਦਿਲ ਨਹੀਂ ਕਰ ਰਿਹਾ, ਤੇ ਸਿਹਤ ਖਰਾਬ ਦੇ ਹੋਣ ਨਾਲ ਜਿਵੇਂ ਆਪਣਾ ਮੂੰਹ ਦਾ ਟੇਸਟ ਹੈ ਜਿਹੜਾ, ਉਹ ਬਿਲਕੁਲ ਖਰਾਬ ਹੋ ਜਾਂਦਾ। ਉਹਦੇ ਲਈ ਆਪਾਂ ਬਣਾਇਆ ਅੱਜ ਬਹੁਤ ਹੀ ਇੱਕ ਚਟਪਟਾ ਜਿਹਾ ਡਰਿੰਕ, ਜਿਹੜਾ ਕਿ ਸਰੀਰ ਦੀ ਗਰਮੀ ਵੀ ਦੂਰ ਕਰਦਾ ਹੈ ਤੇ ਜਿਹੜਾ ਇਹਦੇ ਨਾਲ ਮੂੰਹ ਦਾ ਸਵਾਦ ਹੈ ਉਹ ਵੀ ਚੇਂਜ ਹੋ ਜਾਂਦਾ ਹੈ। ਬਹੁਤ ਵਧੀਆ ਡਰਿੰਕ ਹੈ। ਇਹਦੇ ਲਈ ਸਭ ਤੋਂ ਪਹਿਲਾਂ ਲੈਣੀ ਹੈ ਤੁਸੀਂ ਇਮਲੀ ਦੀ ਚਟਨੀ। ਇਹ ਤੁਹਾਡੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ, ਨਹੀਂ ਹੈਗੀ ਤੁਹਾਨੂੰ ਪਹਿਲਾਂ ਬਣਾਉਣੀ ਪਊਗੀ। ਉਸ ਤੋਂ ਬਾਅਦ ਆਪਾਂ ਲਈਏ ਜੀ ਇੱਕ ਕੱਚੀ ਅੰਬੀ, ਜਿਹਦਾ ਕਿ ਸਰੀਰ ਦੀ ਗਰਮੀ ਨੂੰ ਦੂਰ ਕਰਨ ਵਿੱਚ ਵੱਡਾ ਰੋਲ ਹੁੰਦਾ ਹੈਗਾ। ਅੰਬੀਆਂ ਹੁਣ ਤੁਹਾਨੂੰ ਪਤਾ ਹੈ ਲੋਕ ਅਚਾਰ ਵਗੈਰਾ ਪਾਉਂਦੇ ਆ, ਆਮ ਹੀ ਮਿਲ ਰਹੀਆਂ। ਇਹਨੂੰ ਆਪਾਂ ਛਿੱਲ ਲਾਂਗੇ ਤੇ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ। ਜਦੋਂ ਵੀ ਕਈਆਂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਨੂੰ ਗਰਮੀ ਲੱਗ ਗਈ, ਤਾਂ ਉਹ ਇਸ ਤਰ੍ਹਾਂ ਦਾ ਡਰਿੰਕ ਬਣਾ ਕੇ ਤੁਸੀਂ ਦੇ ਸਕਦੇ ਹੋ ਤੇ ਇਹ ਸਰੀਰ ਲਈ ਠੰਡਕ ਹੈ ਤੇ ਇਹ ਬਹੁਤ ਹੀ ਵਧੀਆ ਚਟਪਟਾ ਬਣਦਾ, ਇਹਨੂੰ ਕੋਈ ਵੀ ਪੀ ਸਕਦਾ। ਉਸ ਤੋਂ ਬਾਅਦ ਆਪਾਂ ਕੱਚੀ ਅੰਬੀ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤੇ ਉਹਨੂੰ ਇੱਕ ਕੌਲੀ ਵਿੱਚ ਕੱਢ ਲਾਂਗੇ। ਤੇ ਫਿਰ ਆਪਾਂ ਲਵਾਂਗੇ ਜੀ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਤੇ ਉਹਨਾਂ ਨੂੰ ਆਪਾਂ ਧੋ ਲਿਆ, ਧੋ ਕੇ ਕੜਾਈ ਦੇ ਵਿੱਚ ਪਾ ਲਿਆ। ਜੇ ਪੱਤੇ ਤੁਹਾਡੇ ਕੋਲ ਮੁਰਝਾਏ ਜੇ ਹੋਣ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਆਪਾਂ ਇਹਨਾਂ ਨੂੰ ਗੈਸ ਤੇ ਸੁਕਾਉਣਾ ਹੀ ਹੈ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈਆਂ ਜੀ ਅੱਠ ਤੋਂ ਦਸ ਕਾਲੀਆਂ ਮਿਰਚਾਂ ਤੇ ਇੱਕ ਚਮਚ ਭਰ ਕੇ ਪਾਇਆ ਜੀ ਆਪਾਂ ਜੀਰੇ ਦਾ। ਤੇ ਉਸ ਤੋਂ ਬਾਅਦ ਗੈਸ ਨੂੰ ਕਰਿਓ ਤੁਸੀਂ ਸਲੋ ਫਲੇਮ ਤੇ ਤੇ ਇਹਨੂੰ ਹਲਕਾ ਹਲਕਾ ਜਿਹਾ ਪਕਾ ਲਿਓ। ਤੇ ਇਹ ਆਪਾਂ ਬਹੁਤ ਹੀ ਵਧੀਆ ਗਰਮੀ ਨੂੰ ਦੂਰ ਕਰਨ ਵਾਲਾ ਖੱਟਾ ਮਿੱਠਾ ਜਲਜੀਰਾ ਤਿਆਰ ਕਰਾਂਗੇ। ਤਿੰਨ ਚਾਰ ਮਿੰਟਾਂ ਦੇ ਵਿੱਚ ਦੇਖੋ ਇਹ ਬਣ ਕੇ ਤਿਆਰ ਹੋ ਜੂ। ਉਸ ਤੋਂ ਬਾਅਦ ਆਪਾਂ ਲੈ ਲਾਂਗੇ ਜੀ ਇੱਕ ਕੜਾਈ ਤੇ ਉਹਦੇ ਵਿੱਚ ਆਪਾਂ ਦੋ ਤਿੰਨ ਗਲਾਸ ਪਾਣੀ ਦੇ ਪਾ ਲਾਂਗੇ ਤੇ ਉਹਦੇ ਵਿੱਚ ਇੱਕ ਪਾਵਾਂਗੇ ਆਪਾਂ ਛੋਟਾ ਜਿਹਾ, ਆਪਾਂ ਕਹਿ ਦਈਏ ਗੁੜ ਦਾ ਡਲਾ ਕਹਿ ਦਿਓ ਤੁਸੀਂ, ਭੇਲੀ ਵੀ ਕਹਿ ਦਿੰਦੇ ਆ, ਤੇ ਆਪਾਂ ਛੋਟੀ ਜਿਹੀ ਪਾ ਲਾਂਗੇ ਉਹਨੂੰ। ਤੇ ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਖੰਡ ਪਾਈ ਹੈਗੀ ਤੇ ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇੱਕ ਚੀਜ਼ ਪਾਉਣੀ ਹੈ ਦੋਨਾਂ ਚੋਂ ਉਹ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਆਪਾਂ ਇਹ ਸਮਾਨ ਤਿਆਰ ਕੀਤਾ ਸੀ ਇਹ ਠੰਡਾ ਹੋ ਗਿਆ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ, ਬਰੀਕ ਪੀਸ ਲਾਂਗੇ। ਸਮਾਨ ਥੋੜ੍ਹਾ ਹੁੰਦਾ ਇਹ, ਜਿੰਨਾ ਪੀਸਿਆ ਜਾਊ ਓਨਾ ਹੀ ਵਧੀਆ। ਉਸ ਤੋਂ ਬਾਅਦ ਆਪਣਾ ਗੁੜ ਤੇ ਜਿਹੜਾ ਖੰਡ ਹੈ ਉਹ ਮਿਕਸ ਹੋ ਗਈ ਤੇ ਇਹਨੂੰ ਆਪਾਂ ਹਲਕਾ ਹਲਕਾ ਜਿਹਾ ਹਿਲਾ ਲਾਂਗੇ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੱਚੀ ਅੰਬੀ ਜਿਹੜੀ ਆਪਾਂ ਗ੍ਰਾਈਂਡ ਕੀਤੀ ਸੀ। ਇਹਨੂੰ ਪਹਿਲਾਂ ਹੀ ਉਬਾਲਣ ਦੀ, ਪਕਾਉਣ ਦੀ ਕੋਈ ਲੋੜ ਨਹੀਂ, ਇਸੇ ਤਰੀਕੇ ਨਾਲ ਹੀ ਪਾ ਦਿਓ। ਜਿਵੇਂ ਜਿਵੇਂ ਆਪਣਾ ਇਹ ਸਾਰਾ ਮਟੀਰੀਅਲ ਗੈਸ ਤੇ ਤਿਆਰ ਹੋਊਗਾ, ਨਾਲ ਹੀ ਅੰਬੀ ਨੇ ਪੱਕ ਜਾਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਤਿੰਨ ਚਾਰ ਮਿੰਟਾਂ ਦੇ ਲਈ ਇਸੇ ਤਰ੍ਹਾਂ ਪਕਾਵਾਂਗੇ ਤੇ ਫਿਰ ਆਪਣਾ ਗ੍ਰਾਈਂਡ ਕੀਤਾ ਹੋਇਆ ਮਸਾਲਾ ਸੀਗਾ ਜਿਹੜਾ, ਜੀਰੇ ਦਾ, ਪੁਦੀਨੇ ਦਾ ਤੇ ਕਾਲੀ ਮਿਰਚ ਦਾ, ਉਹ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ। ਇਸੇ ਤਰ੍ਹਾਂ ਹੀ ਹਲਕੇ ਹਲਕੇ ਜਿਹੇ ਉਬਾਲੇ ਆਉਂਦੇ ਰਹਿਣਗੇ ਤੇ ਇਹ ਆਪਣਾ ਡਰਿੰਕ ਹੈ ਜਿਹੜਾ ਉਹ ਤਿਆਰ ਹੁੰਦਾ ਰਹੂਗਾ। ਬਹੁਤ ਜ਼ਿਆਦਾ ਟੇਸਟੀ ਬਣਦਾ। ਇਹਦੇ ਵਿੱਚ ਅੱਧਾ ਚਮਚ ਚਾਟ ਮਸਾਲਾ ਪਾ ਦਿਓ, ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾ ਦਿਓ, ਕਾਲੀ ਮਿਰਚ ਪਾ ਦਿਓ, ਕਾਲਾ ਨਮਕ ਪਾ ਦਿਓ। ਇਹ ਚਾਰ ਚੀਜ਼ਾਂ ਤੁਸੀਂ ਜ਼ਰੂਰ ਪਾ ਦੇਣੀਆਂ ਹੈਗੀਆਂ। ਉਸ ਤੋਂ ਬਾਅਦ ਇਹਨੂੰ ਤੁਸੀਂ ਪਕਾਉਂਦੇ ਰਹਿਣਾ ਪੰਜ ਚਾਰ ਤੋਂ ਪੰਜ ਮਿੰਟ ਤੱਕ ਲਗਾਤਾਰ। ਇਹਨੂੰ ਤੁਸੀਂ ਫੁੱਲ ਫਲੇਮ ਤੇ ਪਕਾ ਸਕਦੇ ਹੋ। ਪੰਜ ਛੇ ਮਿੰਟਾਂ ਦੇ ਵਿੱਚ ਇੱਕ ਇਹ ਬਣ ਕੇ ਬਹੁਤ ਵਧੀਆ ਤਿਆਰ ਹੋ ਜਾਂਦਾ। ਜਲਜੀਰੇ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ ਸਾਦੇ ਤਰੀਕੇ ਨਾਲ, ਸਭ ਨੂੰ ਬੜੀ ਪਸੰਦ ਆਈ ਸੀ। ਤੇ ਹੁਣ ਆਪਾਂ ਉਹ ਜਲਜੀਰਾ ਤਿਆਰ ਕੀਤਾ ਜਿਹਦੇ ਨਾਲ ਮੂੰਹ ਦਾ ਟੇਸਟ ਵੀ ਚੇਂਜ ਹੋ ਜਾਂਦਾ, ਚਟਪਟਾ ਹੁੰਦਾ ਤੇ ਸਰੀਰ ਦੀ ਸਾਰੀ ਗਰਮੀ ਵੀ ਦੂਰ ਹੋ ਜਾਂਦੀ ਹੈ। ਤੇ ਇਹਦੇ ਲਈ ਆਪਾਂ ਥੋੜ੍ਹੀ ਜਿਹੀ ਬੂੰਦੀ ਭਿਉਂ ਕੇ ਇੱਕ ਸਾਈਡ ਤੇ ਰੱਖ ਦਾਂਗੇ। ਤੇ ਇੱਧਰ ਆਪਣਾ ਇਹ ਮਟੀਰੀਅਲ ਸਾਰਾ ਤਿਆਰ ਹੋ ਗਿਆ। ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਪੱਖਾ ਆਪਾਂ ਚਲਾ ਕੇ ਅੱਧੇ ਪੌਣੇ ਘੰਟੇ ਤੱਕ ਵੇਟ ਕਰਾਂਗੇ, ਆਰਾਮ ਨਾਲ ਠੰਡਾ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਇੱਕ ਲਿਆ ਕੱਚ ਦਾ ਬਾਉਲ ਤੇ ਉਹਦੇ ਵਿੱਚ ਰੱਖੀ ਹੈ ਜੀ ਛੰਨਣੀ। ਇਹ ਤੇ ਇਹਨੂੰ ਆਪਾਂ ਸਾਰੇ ਨੂੰ ਇਹਦੇ ਵਿੱਚ ਛਾਣ ਲਾਂਗੇ ਤਾਂ ਕਿ ਜਿਹੜਾ ਵੀ ਇਹਦੇ ਵਿੱਚ ਮੋਟਾ ਮੋਟਾ ਜਿਹਾ ਸਮਾਨ ਰਹਿ ਜਾਂਦਾ ਉਹ ਸਾਰਾ ਬਾਹਰ ਹੋ ਜਾਊਗਾ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ ਤੇ ਫਿਰ ਇਸੇ ਕੜਾਈ ਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਕੇ ਤੇ ਸਾਰੇ ਤੁਸੀਂ ਬਚੇ ਹੋਏ ਮਟੀਰੀਅਲ ਦੇ ਉੱਤੇ ਪਾ ਦੇਣਾ ਤਾਂ ਕਿ ਜਿਹੜਾ ਵੀ ਮਾੜਾ ਮੋਟਾ ਰਸ ਇਹਦੇ ਵਿੱਚ ਰਹਿ ਜੇ ਤਾਂ ਉਹ ਵੀ ਸਾਰਾ ਆਪਣੇ ਬਾਉਲ ਦੇ ਵਿੱਚ ਆ ਜੇ, ਕੋਈ ਵੀ ਚੀਜ਼ ਆਪਣੀ ਬਿਲਕੁਲ ਵੀ ਵੇਸਟ ਨਾ ਜਾਵੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੇਸਬੁੱਕ ਤੇ ਫੋਲੋ ਤੇ YouTube ਤੇ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਜਲਦੀ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੋ ਵੱਡੇ ਸਪੂਨ ਭਰ ਕੇ ਇਮਲੀ ਦੀ ਚਟਨੀ ਦੇ ਪਾਵਾਂਗੇ, ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਆਪਾਂ ਗੁੜ ਤੇ ਇਮਲੀ ਤੋਂ ਸਾਦੀ ਚਟਨੀ ਤਿਆਰ ਕੀਤੀ ਹੋਈ ਹੈ। ਇਹ ਸਰੀਰ ਨੂੰ ਬਹੁਤ ਜ਼ਿਆਦਾ ਠੰਡਕ ਪਹੁੰਚਾਉਂਦੀ ਹੈ। ਉਸ ਤੋਂ ਬਾਅਦ ਆਪਾਂ ਆਈਸ ਵਾਲਾ ਪਾਵਾਂਗੇ ਇਹਦੇ ਵਿੱਚ ਠੰਡਾ ਠੰਡਾ ਪਾਣੀ, ਤੇ ਇਹ ਤੁਸੀਂ ਜ਼ਰੂਰ ਵਰਤਣਾ ਕਿਉਂਕਿ ਠੰਡਕ ਬਿਨਾਂ ਗਰਮੀ ਵਿੱਚ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਤੇ ਫਿਰ ਆਪਾਂ ਜਿਹੜੀ ਪਿਉਂਤੀ ਸੀ ਬੂੰਦੀ ਉਹ ਵੀ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਥੋੜ੍ਹੀ ਕਰਕੇ। ਤੇ ਇਹਦਾ ਜਿਹੜਾ ਟੇਸਟ ਹੈ ਉਹ ਬਹੁਤ ਲਾਜਵਾਬ ਹੁੰਦਾ ਹੈਗਾ। ਜਦੋਂ ਤੁਸੀਂ ਇੱਕ ਵਾਰੀ ਬਣਾਇਆ ਤਾਂ ਤੁਸੀਂ ਵਾਰ-ਵਾਰ ਬਣਾਓਗੇ। ਜੇ ਤੁਸੀਂ ਇਹ ਜ਼ਿਆਦਾ ਮਟੀਰੀਅਲ ਤਿਆਰ ਕਰ ਲਿਆ ਤਾਂ ਤੁਸੀਂ ਕੱਚ ਦੀ ਬੋਟਲ 'ਚ ਪਾ ਕੇ ਫਰਿੱਜ 'ਚ ਰੱਖ ਸਕਦੇ ਹੋ ਤੇ ਆਰਾਮ ਨਾਲ ਦਸ ਤੋਂ ਪੰਦਰਾਂ ਦਿਨ ਤੱਕ ਉਸੇ ਤਰ੍ਹਾਂ ਹੀ ਪਿਆ ਰਹਿੰਦਾ। ਤੇ ਪਰ ਇਹ ਜ਼ਿਆਦਾ ਸਮਾਂ ਨਹੀਂ ਕੱਟਦਾ ਕਿਉਂਕਿ ਬੱਚੇ ਉਦੋਂ ਫਰਿੱਜ ਦੇ ਆਲੇ ਦੁਆਲੇ ਹੀ ਫਿਰਦੇ ਰਹਿੰਦੇ ਹੈਗੇ। ਇਹ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀਤਾ ਜੀ ਪਾਣੀ ਮਿਕਸ ਤੇ ਆਪਾਂ ਇਹਨੂੰ ਗਲਾਸ ਵਿੱਚ ਪੀਣ ਲਈ ਤਿਆਰ ਕਰ ਲਿਆ।
ਤੁਸੀਂ ਵੀ ਇਹਨੂੰ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਿਓ। ਜੇ ਤੁਹਾਡੇ ਕੋਲੇ ਘਰ ਦੇ ਵਿੱਚ ਨਿੰਬੂ ਹੋਇਆ ਤਾਂ ਤੁਸੀਂ ਇਹਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਐਟ ਏ ਟਾਈਮ ਕਈ ਵਾਰ ਘਰ ਦੇ ਵਿੱਚ ਕੋਈ ਚੀਜ਼ ਨਹੀਂ ਹੁੰਦੀ। ਤਾਂ ਮੇਰੇ ਕੋਲੇ ਅੱਜ ਨਿੰਬੂ ਨਹੀਂ ਸੀ, ਨਹੀਂ ਮੈਂ ਇਹਦੇ ਵਿੱਚ ਜ਼ਰੂਰ ਪਾਉਣਾ ਸੀਗਾ, ਤੇ ਤੁਸੀਂ ਜ਼ਰੂਰ ਪਾਇਓ, ਉਹਦੇ ਨਾਲ ਇਹਦਾ ਸਵਾਦ ਆ ਜਿਹੜਾ ਹੋਰ ਵਧੀਆ ਹੋ ਜਾਊਗਾ। ਤੇ ਇਹ ਆਪਾਂ ਬਣਾ ਕੇ ਕੀਤਾ ਜੀ ਤਿਆਰ ਥੋੜ੍ਹੇ ਜਿਹੇ ਟਾਈਮ ਵਿੱਚ, ਤੇ ਇਹਦੇ ਵਿੱਚ ਬਣ ਗਏ ਆਪਣੇ ਪੰਜ ਛੇ ਗਲਾਸ ਆਰਾਮ ਨਾਲ ਤਿਆਰ ਹੋ ਗਏ। ਤੇ ਤੁਸੀਂ ਵੀ ਤਿਆਰ ਜ਼ਰੂਰ ਕਰਿਓ, ਜ਼ਰੂਰ ਪੀਓ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।